ਕੀ ਫੌਜ ਕੇ ਨਾ ਸ਼ੁਮਾਰੋ ਹਿਸਾਬ ਥੇ, ਸਰਦਾਰੇ ਫੌਜ ਏਕ ਨਹੀਂ ਦੋ ਨਵਾਬ ਥੇ। ਰਾਜੇ ਕਈ ਪਹਾੜ ਕੇ ਹਮ ਰਕਾਬ ਥੇ, ਸਿੰਘੋਂ ਕੇ ਬਿਸ਼ਤ ਚੰਦ ਇਹ ਸ਼ੇਖੋ ਸ਼ਾਬ ਥੇ। ਦਸ ਲੱਖ ਦਾ ਘੇਰਾ ਪਾ ਲਿਆ ਤੇ ਸਾਧ ਸੰਗਤ ਮੁਗਲੀਆ ਹਕੂਮਤ ਤੇ ਪਹਾੜੀ ਰਾਜੇ। ਸਤਿਗੁਰੂ ਜੀ ਆਪ ਜ਼ਿਕਰ ਕਰਦੇ ਜ਼ਫਰਨਾਮੇ ਵਿੱਚ ਗੁਰਸਨਹਿ ਚੇਕਾਰੇ ਕਿ ਦਹ ਲੱਖ ਬਰਾਇਦ ਬਰੋ ਬੇਖਬਰ, ਦਸ ਲੱਖ ਦਾ ਘੇਰਾ। ਸਾਧ ਸੰਗਤ ਇਹ ਬੁੱਧੀ ਚੰਦ ਸੇਠ ਦੀ ਹਵੇਲੀ, ਇਹਦਾ ਇੱਕ ਭਰਾ ਗਰੀਬ ਚੰਦ। ਸਾਧ ਸੰਗਤ ਖੈਰ ਸੰਖੇਪ ਜੀ ਬੇਨਤੀ ਕਰੀਏ ਕਿਉਂਕਿ ਵਾਰਾਂ ਵੀ ਆਪ ਜੀਆਂ ਨੇ ਸਰਵਣ ਕਰਨੀਆਂ ਜੋ ਭੈਣ ਜੀ ਉਹਨਾਂ ਵੱਲੋਂ ਹੁਕਮ ਹੋਇਆ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਹੁਣ ਪਤਾ ਹੈ ਤੀਰਾਂ ਦੀ ਵਾਛੜ ਕਰਦੇ ਤੇ ਤੀਰਾਂ ਤੋਂ ਹਟਵੀਂ ਹੋ ਕੇ ਫੌਜ ਬਹਿ ਗਈ ਮੁਗਲਾਂ ਦੀ, ਵੀ ਦੇਖਦੇ ਕਿੰਨੇ ਕੁ ਹਥਿਆਰ ਚਲਾ ਲੈਣਗੇ। ਹੁਣ ਪਤਾ ਹੈ ਸਿੰਘਾਂ ਨੂੰ ਵੀ ਇੱਥੇ ਤੇ ਸ਼ਹਾਦਤ ਦਾ ਜਾਮ ਪੀਤਿਆਂ ਬਗੈਰ ਗੱਲ ਨਹੀਂ ਬਣਦੀ, ਸਿਰ ਦਿੱਤਿਆਂ ਬਾਜ ਨਹੀਂ ਰਹਿਣਾ, ਧਰਮ ਸਿਰ ਦਿੱਤਿਆਂ ਬਾਜ ਨਹੀਂ ਰਹਿਣਾ। ਸਾਧ ਸੰਗਤ ਕੀ ਫੈਸਲਾ ਹੋਇਆ? ਪੰਜਾਂ ਪੰਜਾਂ ਸਿੰਘਾਂ ਦਾ ਜਥਾ ਤੋਰਨ ਲੱਗੇ ਸਤਿਗੁਰੂ ਜੀ। ਦੋ ਕੁ ਜਥੇ ਗਏ ਭਾਈ ਹਿੰਮਤ ਸਿੰਘ ਪਿਆਰੇ ਪੰਜਾਂ ਪਿਆਰਿਆਂ ਦੇ ਵਿੱਚੋਂ, ਉਹਨਾਂ ਨੇ ਮਹਾਰਾਜ ਤੋਂ ਇਜਾਜ਼ਤ ਮੰਗੀ। ਪੰਜਾਂ ਸਿੰਘਾਂ ਦਾ ਜਥਾ ਲੈ ਕੇ ਗਏ, ਸ਼ਹਾਦਤ ਦਾ ਜਾਮ ਪੀ ਗਏ ਤੇ ਉਸ ਤੋਂ ਉਪਰੰਤ ਤਿੰਨਾਂ ਜਥਿਆਂ ਤੋਂ ਬਾਅਦ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਇਜਾਜ਼ਤ ਮੰਗਦੇ, ਮਹਾਰਾਜ ਕਿਰਪਾ ਕਰਕੇ ਜੰਗ ਮੈਦਾਨ ਜਾਣ ਦੀ ਇਜਾਜ਼ਤ ਦੇਵੋ। ਸਾਧ ਸੰਗਤ ਭਾਈ ਦਇਆ ਸਿੰਘ ਜੀ ਕਹਿਣ ਲੱਗੇ, ਮਹਾਰਾਜ ਕੀ ਕਰਨ ਲੱਗੇ ਹੋ, ਕਿਉਂ ਉਲਾਮਿਆਂ ਦੀ ਪੰਡ ਸਾਰੇ ਸਾਡੇ ਸਿਰ ਤੇ ਭੰਨਣ ਲੱਗੇ ਹੋ? ਇਤਿਹਾਸ ਨੇ ਕਹਿਣਾ ਦਇਆ ਸਿੰਘ ਵਰਗੇ ਹਲੇ ਬੈਠੇ ਸਨ ਤੇ ਮਹਾਰਾਜ ਨੇ ਆਪਣੇ ਸਾਹਿਬਜ਼ਾਦੇ ਨੂੰ ਜੰਗ ਮੈਦਾਨ ਤੋਰ ਦਿੱਤਾ। ਮਹਾਰਾਜ ਕਹਿੰਦੇ, ਭਾਈ ਦਇਆ ਸਿੰਘ ਜੀ, ਜੇਕਰ ਤੁਹਾਨੂੰ ਉਲਾਮਿਆਂ ਦਾ ਡਰ ਹੈ ਤੇ ਇਹ ਗੱਲ ਸਾਡੇ ਤੇ ਵੀ ਇਤਿਹਾਸ ਆਉਣ ਵਾਲਾ ਕਵੇਗਾ, ਗੁਰੂ ਨੇ ਸਿੰਘਾਂ ਨੂੰ ਤੋਰ ਦਿੱਤਾ ਤੇ ਆਪਣੇ ਪੁੱਤਰ ਰੱਖ ਲਏ। ਮਹਾਰਾਜ ਕਹਿੰਦੇ ਇਹ ਬੇਨਤੀ ਨਹੀਂ ਮੰਨੀ ਜਾਵੇਗੀ। ਮਹਾਰਾਜ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਾਬਾ ਅਜੀਤ ਸਿੰਘ ਦੇ ਆਪ ਸ਼ਸਤਰ ਬਸਤਰ ਤਿਆਰ ਕੀਤੇ, ਭੱਥੇ ਵਿੱਚ ਤੀਰ ਸਜਾਏ, ਨੇਜਾ ਪਕੜਾਇਆ ਤੇ ਸਾਧ ਸੰਗਤ ਆਪਣੀ ਵੱਡੀ ਸ੍ਰੀ ਸਾਹਿਬ ਦਿੱਤੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਫਿਰ ਸਾਧ ਸੰਗਤ ਮਹਾਰਾਜ ਨੇ ਹੁਕਮ ਕੀਤਾ, ਘੋੜੇ ਨੂੰ ਵੀ ਥਾਪੜਾ ਦਿੱਤਾ ਤੇ ਮਹਾਰਾਜ ਕਹਿੰਦੇ ਕਿਲੇ ਦਾ ਦਰਵਾਜ਼ਾ, ਗੜ੍ਹੀ ਦਾ ਦਰਵਾਜ਼ਾ ਖੋਲ ਦਿਓ। ਬਾਬਾ ਅਜੀਤ ਸਿੰਘ ਨੇ ਸਤਿਗੁਰਾਂ ਤੋਂ ਅਸੀਸ ਲੈ ਕੇ ਜਦੋਂ ਜੰਗ ਮੈਦਾਨ ਵਿੱਚ ਗਿਆ ਤੇ ਜਾਂਦਿਆਂ ਹੀ ਐਸਾ ਭੜਥੂ ਪਾ ਦਿੱਤਾ।
ਵੱਡੇ ਵੱਡੇ ਉਹਨਾਂ ਦੇ ਮੁਗਲ ਫੌਜਾਂ ਦੇ ਯੋਧੇ ਪਹਾੜੀ ਰਾਜੇ ਦੇਖਦੇ ਰਹਿ ਗਏ ਵੀ ਆਹ ਕੀ ਬਣਿਆ। ਉਹ ਤੇ ਇੱਕ ਵਾਰ ਸੋਚਦੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਜੰਗ ਮੈਦਾਨ ਵਿੱਚ ਆ ਗਏ ਨੇ। ਤੇ ਸਾਧ ਸੰਗਤ ਮੂੰਹੋਂ ਮੂੰਹ ਗੱਲਾਂ ਕਰਦੇ ਨੇ ਤੇ ਬਾਬਾ ਅਜੀਤ ਸਿੰਘ ਜੀ ਕਹਿਣ ਲੱਗੇ, ਉਹ ਕੰਬਖਤੋ ਆਪਣੀ ਜ਼ਬਾਨ ਨੂੰ ਲਗਾਮ ਦੇਵੋ, ਜੇਕਰ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਜੰਗ ਮੈਦਾਨ ਵਿੱਚ ਆ ਗਏ ਫਿਰ ਤੇ ਤੁਹਾਡਾ ਖੁਰਾ ਖੋਜ ਮਿਟ ਜਾਵੇਗਾ। ਮੈਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵੱਡਾ ਫਰਜ਼ੰਦ, ਵੱਡਾ ਸਾਹਿਬਜ਼ਾਦਾ ਹਾਂ ਅਜੀਤ ਸਿੰਘ, ਮੇਰੇ ਨਾਲ ਮੁਕਾਬਲਾ ਕਰੋ। ਤੇ ਸਾਧ ਸੰਗਤ ਪੱਥੇ ਚੋਂ ਤੀਰ ਖਿੱਚ ਖਿੱਚ ਮਾਰੇ। ਜਦੋਂ ਪੱਥੇ ਚੋਂ ਤੀਰ ਮੁੱਕ ਗਏ, ਆਖਰ ਉਹ ਜਿਹੜਾ ਨੇਜਾ ਉਹਦੇ ਨਾਲ ਕਈਆਂ ਦੇ ਸੀਨੇ ਪਾੜੇ। ਇੱਕ ਵਾਰ ਐਸਾ ਭਰਮਾ ਬਾਬਾ ਅਜੀਤ ਸਿੰਘ ਜੀ ਨੇ ਕੀਤਾ ਕਿ ਸਣੇ ਛਾਤੀ ਪਾੜ ਕੇ ਮੁਗਲ ਫੌਜ ਦੀ ਤੇ ਘੋੜੇ ਦੇ ਧੱਸ ਗਿਆ ਉਹ ਨੇਜਾ ਸਾਧ ਸੰਗਤ। ਤੇ ਬਾਬਾ ਜੀ ਜਦੋਂ ਖਿੱਚਣ ਲੱਗੇ ਸਾਂਗ ਕੋਲ ਰਹਿ ਗਈ ਤੇ ਹਥਿਆਰ ਵਿੱਚੇ ਰਹਿ ਗਿਆ। ਆਖਰ ਫਿਰ ਸ੍ਰੀ ਸਾਹਿਬ ਸੀ ਸਦਾ ਦੀ ਸਾਥਣ ਕੋਲ, ਉਹਨੂੰ ਧੂਲਿਆ ਮੈਦਾਨ ਵਿੱਚ, ਐਸੀ ਸ੍ਰੀ ਸਾਹਿਬ ਵਾਹੀ ਹੈ ਤੇ ਦੁਸ਼ਮਣ ਗੱਲਾਂ ਕਰਦਾ ਵੀ ਇਹ ਤੇ ਸ੍ਰੀ ਸਾਹਿਬ ਨਹੀਂ ਚੱਲਦੀ, ਇਹ ਤੇ ਇੰਜ ਲੱਗਦਾ ਜਿਵੇਂ ਅਸਮਾਨ ਦੀ ਬਿਜਲੀ ਲਿਸ਼ਕਦੀ ਹੋਵੇ। ਤੇ ਸਾਧ ਸੰਗਤ ਜੀ ਆਖਰਕਾਰ ਤਿੰਨ ਸੌ ਤੋਂ ਵੱਧ ਫੱਟ ਲੱਗੇ, ਇਤਿਹਾਸ ਵਿੱਚ ਵੱਖੋ ਵੱਖਰੇ ਤਰੀਕਿਆਂ ਦੇ ਨਾਲ ਆਇਆ, ਪਰ ਇੰਨਾ ਕੁ ਸਾਰੇ ਮੰਨਦੇ ਵੀ ਤਿੰਨ ਸੌ ਤੋਂ ਵੱਧ ਫੱਟ ਬਾਬਾ ਅਜੀਤ ਸਿੰਘ ਜੀ ਦੇ ਤਨ ਤੇ ਲੱਗੇ। ਰਾਣਾ ਸਾਂਗਾ ਹੋਇਆ ਇੱਕ ਰਾਜਪੂਤਾਨੇ ਚੋਂ, ਉਹਦੇ ਬਾਨਵੇਂ ਫੱਟ ਲੱਗੇ ਸੀ ਤਨ ਦੇ ਉੱਤੇ, ਉਹਨੂੰ ਬਹੁਤ ਵਡਿਆਇਆ ਗਿਆ, ਇਤਿਹਾਸ ਵਿੱਚ ਹਾਈਲਾਈਟ ਕੀਤਾ ਗਿਆ। ਤੇ ਬਾਬਾ ਅਜੀਤ ਸਿੰਘ ਜੀ ਦੇ ਤਿੰਨ ਸੌ ਤੋਂ ਵੱਧ ਫੱਟ ਲੱਗੇ, ਅਸੀਂ ਦੱਸ ਹੀ ਨਾ ਸਕੇ ਇਤਿਹਾਸ ਵਿੱਚ, ਦੁਨੀਆ ਤੱਕ ਇਹ ਗੱਲ ਹੀ ਨਾ ਪਹੁੰਚਾ ਸਕੇ ਵੀ ਕਿੱਡਾ ਸਾਡਾ ਵਿਰਸਾ ਮਹਾਨ। ਆਖਰਕਾਰ ਜਦੋਂ ਹੁਣ ਪਤਾ ਹੈ ਸਰੀਰ ਚੋਂ ਪ੍ਰਾਣ ਤਿਆਗਣੇ ਨੇ, ਦਿਲਬੰਦ ਨੇ ਤਲਵਾਰ ਸੇ ਤਸਲੀਮ ਬਜਾਈ, ਗਰਦਨ ਪਏ ਅਦਾਬ ਦਿਲਾਵਰ ਨੇ ਝੁਕਾਈ, ਇਸ ਵਕਤ ਪੇ ਫੌਜੇ ਸਤਮ ਆਰਾ ਉਮੜ ਆਈ, ਬਰਸ਼ੀ ਕਿਸੀ ਬਦਬਖਤ ਨੇ ਪੀਛੇ ਸੇ ਲਗਾਈ। ਸਾਧ ਸੰਗਤ, ਜਲਾਲੋਦੀਨ ਜਲਾਦ ਜਿਹਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਵਾਰ ਕੀਤਾ ਸੀ, ਜਲਾਲੋਦੀਨ ਜਲਾਦ ਦੇ ਪੋਤਰੇ ਨੇ ਬਾਬਾ ਅਜੀਤ ਸਿੰਘ ਜੀ ਦੇ ਪਿੱਠ ਤੇ ਵਾਰ ਕੀਤਾ, ਕਿਉਂਕਿ ਬਾਬਾ ਅਜੀਤ ਸਿੰਘ ਤੇ ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲ ਸ੍ਰੀ ਸਾਹਿਬ ਝੁਕਾ ਕੇ ਨਮਸਕਾਰ ਕਰਨ ਲੱਗੇ ਨੇ, ਤੇ ਉਧਰੋਂ ਇਸ ਸਾਧ ਸੰਗਤ ਆਪਣੀ ਨਮਕ ਹਰਾਮੀ ਕਰਦਿਆਂ, ਧੋਖੇਬਾਜ਼ੀ ਕਰਦਿਆਂ ਪਿੱਠ ਤੇ ਵਾਰ ਕੀਤਾ, ਯੋਧਿਆਂ ਵਾਲੀ ਕੋਈ ਗੱਲ ਨਹੀਂ ਹੁੰਦੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ ਹੋਇਆ ਆਪਣੇ ਬਚਨਾਂ 'ਚ, ਨਾ ਬੱਚੇ ਤੇ ਨਾ ਬਜ਼ੁਰਗ ਤੇ ਵਾਰ ਕਰਨਾ, ਨਾ ਕਿਸੇ ਦੇ ਪਿੱਠ ਤੇ ਵਾਰ ਕਰਨਾ, ਜਦੋਂ ਕਰਨਾ ਲਲਕਾਰ ਕੇ ਵਾਰ ਕਰਨਾ। ਪਰ ਇਹਨਾਂ ਨੇ ਬਾਬਾ ਅਜੀਤ ਸਿੰਘ ਦੀ ਪਿੱਠ ਤੇ ਵਾਰ ਕੀਤਾ ਤੇ ਸਾਧ ਸੰਗਤ ਹੋਇਆ ਕਿ ਬਰਸ਼ੀ ਕਿਸੀ ਬਦਬਖਤ ਨੇ ਪੀਛੇ ਸੇ ਲਗਾਈ, ਤਿਉਰਾ ਕੇ ਗਿਰੇ ਜੀਨ ਸੇ ਸਰਕਾਰ ਜਿਮੀ ਪਰ, ਰੂਹ ਖੁਲਦ ਗਈ ਔਰ ਤਨੇ ਜਾਰ ਜਿਮੀ ਪਰ। ਸਾਧ ਸੰਗਤ, ਬਾਬਾ ਅਜੀਤ ਸਿੰਘ ਜੀ ਧਰਤ ਤੇ ਜਦੋਂ ਬੇਜਾਨ ਲੋਥ ਡਿੱਗੀ ਤੇ ਆਤਮਾ ਤੇ ਜਾ ਕੇ ਨਿਰਾਕਾਰ ਰੂਪ ਦੇ ਵਿੱਚ ਰਲ ਗਈ, ਤੇ ਸਾਧ ਸੰਗਤ ਫਿਰ ਹੋਇਆ ਕੀ, ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲ ਝਾਤੀ ਮਾਰੋ, ਜਕਾਰੇ ਛੱਡਦੇ ਸਤਿਗੁਰੂ ਜੀ ਅਟਾਰੀ ਵਿੱਚ, ਤੇ ਸਿੰਘਾਂ ਨੂੰ ਵੀ ਕਹਿੰਦੇ ਵੀ ਜਕਾਰੇ ਛੱਡੋ। ਤੇ ਉਸੇ ਵਕਤ ਬਾਬਾ ਜੁਝਾਰ ਸਿੰਘ ਜਿਹੜੇ ਸਾਰਾ ਜੰਗ ਦਾ ਹਾਲ ਵੇਖ ਰਹੇ ਸਨ, ਆ ਕੇ ਕਹਿੰਦੇ ਬਾਬਾ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਪਿਤਾ ਜੀ, ਇਸ ਵਕਤ ਕਹਾ ਨੰਨੇ ਸੇ ਮਾਸੂਮ ਪਿਸਰਨੇ, ਰੁਖਸਤ ਹਮੇਂ ਦਿਲਵਾਓ ਪਿਤਾ, ਜਾਏਂਗੇ ਮਰਨੇ ਬਾਈ ਸੇ ਵਿਛੜ ਕਰ ਹਮੇਂ ਜੀਣਾ ਨਹੀਂ ਬਾਤਾ, ਸੋਨਾ ਨਹੀਂ ਖਾਣਾ ਨਹੀਂ ਪੀਣਾ ਨਹੀਂ ਬਾਤਾ। ਮਹਾਰਾਜ ਹੁਣ ਨਹੀਂ ਕੁਝ ਚੰਗਾ ਲੱਗਦਾ, ਭਰਾ ਸ਼ਹੀਦੀ ਦਾ ਜਾਮ ਪੀ ਗਿਆ ਵੱਡਾ ਭਾਈ, ਤੇ ਮਹਾਰਾਜ ਮੈਨੂੰ ਵੀ ਜੰਗ ਮੈਦਾਨ ਜਾਣ ਦੀ ਇਜਾਜ਼ਤ ਦੇਵੋ। ਬੜਾ ਸਿੰਘਾਂ ਨੇ ਆਖਿਆ ਮਹਾਰਾਜ ਹੁਣ ਤੇ ਕੋਲ ਇੱਕੋ ਹੀ ਸਾਹਿਬਜ਼ਾਦਾ ਤੁਹਾਡੀਆਂ ਅੱਖਾਂ ਸਾਹਮਣੇ ਹੈ, ਨਾ ਜਾਣ ਦਿਓ। ਸਤਿਗੁਰੂ ਜੀ ਕਹਿੰਦੇ ਇੰਜ ਨਹੀਂ ਹੋ ਸਕਦਾ। ਆਪ ਮਹਾਰਾਜ ਨੇ ਜਿਵੇਂ ਬਾਬਾ ਅਜੀਤ ਸਿੰਘ ਨੂੰ ਤੋਰਿਆ, ਉਵੇਂ ਬਾਬਾ ਜੁਝਾਰ ਸਿੰਘ ਨੂੰ ਮਹਾਰਾਜ ਕਹਿੰਦੇ ਜਾਓ ਪੁੱਤਰ, ਸ਼ੌਂਕ ਨਾਲ ਜਾਓ, ਪਰ ਤੁਹਾਡਾ ਵੱਡਾ ਭਰਾ ਉਹਨੂੰ ਤੇ ਜੰਗ ਦਾ ਤਜਰਬਾ ਹੈ, ਤੁਸੀਂ ਹਾਲੇ ਛੋਟੇ ਹੋ, ਮੈਂ ਤੁਹਾਨੂੰ ਵੱਡੀ ਸ੍ਰੀ ਸਾਹਿਬ ਨਹੀਂ ਆਪਣੀ ਛੋਟੀ ਛੋਟਾ ਖੰਜਰ ਦੇਵਾਂਗਾ। ਸਾਧ ਸੰਗਤ ਮਹਾਰਾਜ ਕਹਿੰਦੇ ਹਮ ਦੇਤੇ ਹੈ ਖੰਜਰ, ਇਸੇ ਸ਼ਮਸ਼ੀਰ ਸਮਝਣਾ, ਇਹਨੂੰ ਹੀ ਤੁਸੀਂ ਵੱਡੀ ਸ਼ਮਸ਼ੀਰ ਸਮਝਿਓ। ਨੇਜੇ ਕੀ ਜਗ੍ਹਾ ਤੁਮ ਦਾਦਾ ਕਾ ਤੀਰ ਸਮਝਣਾ, ਜਿਤਨੇ ਮਰੇ ਇਨਸੇ ਉਨੇਂ ਬੇਪੀਰ ਸਮਝਣਾ, ਜ਼ਖਮ ਆਏ ਤੋ ਰੋਣਾ ਨਹੀਂ ਉਨੇਂ ਦਲਗੀਰ ਸਮਝਣਾ, ਜਬ ਤੀਰ ਕਲੇਜੇ ਸੇ ਲਗੇ ਸੀ ਨਹੀਂ ਕਰਨਾ, ਉਫ ਮੂੰਹ ਸੇ ਮੇਰੀ ਜਾਨ ਕਭੀ ਨਹੀਂ ਕਹਿਣਾ। ਮਹਾਰਾਜ ਕਹਿੰਦੇ ਜਦੋਂ ਤੀਰ ਕਲੇਜੇ ਵਿੱਚ ਲੱਗਣ ਤੇ ਮੂੰਹ ਚੋਂ ਸੀ ਨਹੀਂ ਨਿਕਲਣੀ ਚਾਹੀਦੀ ਜੁਝਾਰ ਸਿੰਘ। ਜਦੋਂ ਵਾਰ ਹੋਣ ਤੁਹਾਡੇ ਤੇ ਤੇ ਇਹ ਨਹੀਂ ਕਹਿਣਾ ਉਫ ਮੈਂ ਕਿਉਂ ਜੰਗ ਜੰਗ ਮੈਦਾਨ ਵਿੱਚ ਆ ਗਿਆ। ਕੌਣ ਹੋਵੇਗਾ ਐਸਾ ਪਿਤਾ ਆਪਣੇ ਪੁੱਤਰਾਂ ਨੂੰ ਜਦੋਂ ਜੰਗ ਮੈਦਾਨ ਤੋਰਦੇ ਨੇ। ਬਾਬਾ ਜੁਝਾਰ ਸਿੰਘ ਜੰਗ ਮੈਦਾਨ ਵਿੱਚ ਜਾ ਕੇ ਬਾਬਾ ਅਜੀਤ ਸਿੰਘ ਨਾਲੋਂ ਵੀ ਜ਼ਿਆਦੀ ਵਾਢੀ ਪਾਈ, ਤੇ ਦੁਸ਼ਮਣ ਸਾਧ ਸੰਗਤ ਹੈਰਾਨ ਬਈ ਇਹ ਛੋਟੀ ਜੀ ਉਮਰ ਦਾ ਚੌਦਾਂ ਸਾਲਾਂ ਦਾ ਨੌਜਵਾਨ ਇਹ ਸਾਡੇ ਕਾਬੂ 'ਚ ਨਹੀਂ ਆ ਰਿਹਾ। ਆਖਰ ਕਿੰਨੀ ਕੁ ਦੇਰ ਲੜਨਾ ਸੀ ਬਾਬਾ ਜੁਝਾਰ ਸਿੰਘ ਵੀ ਜੰਗ ਮੈਦਾਨ ਵਿੱਚ ਸ਼ਹਾਦਤ ਦਾ ਜਾਮ ਪੀ ਗਏ। ਗੁਰੂ ਗੋਬਿੰਦ ਸਿੰਘ ਮਹਾਰਾਜ ਫਿਰ ਜਕਾਰੇ ਛੱਡਦੇ ਨੇ ਤੇ ਇੱਕ ਸੁਨੇਹਾ ਦਿੰਦੇ ਨੇ ਹਿੰਦ ਵਾਸੀਆਂ ਨੂੰ। ਮਹਾਰਾਜ ਕਹਿੰਦੇ ਐ ਹਿੰਦ ਵਾਸੀਓ, ਆ ਵੇਖੋ ਮੈਂ ਆਪਣੇ ਪੁੱਤਰ ਲਾੜੀ ਮੌਤ ਨਾਲ ਵਿਆਹੁਣ ਜਾ ਰਿਹਾ ਹਾਂ ਧਰਮ ਦੀ ਖਾਤਰ, ਤੇ ਆਓ ਮੈਨੂੰ ਸਾਰੇ ਵਧਾਈ ਦੇਵੋ ਬਈ, ਦੇਵੋ ਦੇਵੋ ਵਧਾਈਆਂ ਹਿੰਦ ਵਾਸੀਓ, ਮੈਂ ਪੁੱਤਰ ਵਿਆਹੁਣ ਚੱਲਿਆ। ਆਓ ਪ੍ਰੇਮ ਨਾਲ ਸਰਵਣ ਕਰਿਓ।